ਵਲੌਗ ਦੇ ਵਿੱਚ ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ। ਉਹਨੂੰ ਐ ਆ ਕਿ ਯਾਰ ਇਹਨੂੰ ਕੋਈ ਪਰਵਾਹ ਨਹੀਂ। ਅੱਜ ਇੱਕ ਹੋਰ ਵੀ ਚੀਜ਼ ਹੈ, ਮੇਰੀ ਪਸੰਦ ਵੀ ਪਰਖੀ ਜਾਈ। ਟੈਡੀ ਪਿੱਛੇ ਇਹ ਬਈ ਦੁਨੀਆ ਨਾਲ ਵੀ ਲੜ ਪੈਣਗੀਆਂ।
ਐਡਾ
ਐਵੇਂ ਐਡਾ ਕੁ ਐਡਾ ਕੁ ਐਵੇਂ ਐਡਾ ਕੁ ਨਹੀਂ, ਜਿਹੜਾ ਗਿਫਟ ਸਪੈਸ਼ਲ ਲਿਆਈ ਸੱਟ ਆਈ। ਮੈਂ ਕਿਹਾ ਨਹੀਂ ਨਹੀਂ, ਵਾਹ ਰਹਿ ਗਿਆ ਹੁਣ ਭੁਲੇਖੇ ਨਾਲ, ਗਲਤੀ ਨਾਲ ਮੈਂ ਕਿਹਾ ਰਹਿ ਗਿਆ। ਓ ਵਾਹ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਕੱਲ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਮੇਰੀ ਵਾਈਫ ਜਿਵੇਂ ਹਰਮਨ ਦਾ ਅੱਜ ਜਨਮ ਦਿਨ ਆ ਤੇ ਉਹਨਾਂ ਦੇ ਫੈਮਿਲੀ ਮੈਂਬਰ ਕੱਲ ਐਡਵਾਂਸ ਚ ਮਨਾ ਗਏ ਆ, ਤੇ ਅੱਜ ਦੇ ਹੁਣ ਵਲੌਗ ਦੇ ਵਿੱਚ ਆਪਾਂ ਉਹਨੂੰ ਸਰਪ੍ਰਾਈਜ਼ ਦੇਣਾ। ਉਹਨੂੰ ਜਮਾਂ ਨਹੀਂ ਪਤਾ ਕਿ ਮੈਂ ਉਹਨੂੰ ਐ ਆ ਕਿ ਯਾਰ ਇਹਨੂੰ ਕੋਈ ਪਰਵਾਹ ਨਹੀਂ, ਇਹ ਜਮਾਂ ਬਗੈਰਤ, ਇਹਨੂੰ ਲਾ- ਲਾਪਰਵਾਹੀ ਆ ਵੀ ਮੇਰਾ ਜਨਮ ਦਿਨ ਆ, ਉਹਦਾ ਜਮਾਂ ਮਨ ਟੁੱਟਿਆ ਪਿਆ ਵਿਚਾਰੀ ਦਾ। ਤੇ ਮੈਂ ਹੁਣ ਜਾਣਾ ਪਿਆ ਉਹਦੇ ਵਾਸਤੇ ਗਿਫਟ ਲੈਣ। ਵਿਆਹ ਤੋਂ ਸਪੈਸ਼ਲ ਆਏ ਆ, ਅ, ਮਤਲਬ ਅ, ਸਵੇਰੇ ਵਿਆਹ ਤੇ ਗਿਆ ਸੀ, ਵਿਆਹ ਤੋਂ ਸਪੈਸ਼ਲ ਉਹਦੇ ਲਈ ਹੁਣ ਜਾਣਾ ਪਿਆ ਗਿਫਟ ਲੈਣ। ਗਿਫਟ ਲੈ ਕੇ ਫਿਰ ਮੈਂ ਉਹਨੂੰ ਕਿਹਾ ਸਰਪ੍ਰਾਈਜ਼ ਪਲਾਨ ਕਰਦਾ ਮੈਂ ਇੱਕ, ਜਿਵੇਂ ਹਾਰ ਨਹੀਂ ਹੋ ਜਾਂਦਾ ਯਾਰ, ਮੈਂ ਆਪਣਾ ਤੋਰਾ ਫੇਰਾ ਹੋਰ ਸਾਹ ਦਾ ਤੇ ਵਿਚਾਰੀ ਦਾ ਗਿਫਟ ਰਹਿ ਜਾਂਦਾ ਯਾਰ। ਫਿਰ ਵੀ ਚਲੋ ਇਹਨਾਂ ਬੀਬੀਆਂ ਦਾ ਵੀ ਮਨ ਆਪਣੇ ਨਾਲ ਹੀ ਲੱਗਣਾ, ਹੋਰ ਕਿਹਨਾਂ ਨਾਲ ਲੱਗਣਾ ਕਿ ਨਹੀਂ ਵੀ ਬੰਦਿਆਂ ਨਾਲ ਮਨ ਲੱਗਣਾ ਹੁੰਦਾ ਇਹਨਾਂ ਦਾ ਵੀ ਤੇ ਜੇ ਬੰਦਿਆਂ ਨੇ ਮਾਹੌਲ ਨਾ ਬਣਾਇਆ ਘਰ 'ਚ, ਉਹ 'ਚ ਬੀਬੀਆਂ ਦਾ ਮਨ ਕਿੱਥੇ ਲੱਗਣਾ।
ਜ਼ਰੂਰੀ ਹੈ।
ਤੇ ਇਸੇ ਕਰਕੇ ਆਪਾਂ ਹੁਣ ਲੈਣ ਚੱਲੇ ਆ ਗਿਫਟ, ਕੋਈ ਚੰਗਾ ਜਿਹਾ ਗਿਫਟ ਵੇਖ ਕੇ ਇਹਨੂੰ ਮੈਂ ਦੇਣਾ ਸਰਪ੍ਰਾਈਜ਼। ਉਹਨੂੰ ਕੋਈ ਪਤਾ ਨਹੀਂ, ਉਹ ਚੱਲੀ ਫੈਮਿਲੀ ਦੇ ਨਾਲ ਡਿਨਰ ਕਰਨ, ਤੇ ਜਿੱਥੇ ਡਿਨਰ ਕਰਨਗੇ ਉੱਥੇ ਹੀ ਆਪਾਂ ਪਹੁੰਚ ਜਾਣਾ ਮੌਕੇ ਤੇ। ਐ ਵਿਖਾਉਣਾ ਕਿ ਨਹੀਂ ਨਹੀਂ ਮੈਨੂੰ ਤਾਂ ਚੱਕਰ ਹੀ ਕੋਈ ਨਹੀਂ, ਪਤਾ ਹੀ ਕੋਈ ਨਹੀਂ ਵੀ ਕਿੱਧਰ ਕੀ ਸਿਸਟਮ, ਵੀ ਕੇਅਰ ਕੂਰ ਕੋਈ ਨਹੀਂ। ਪਰ ਨਹੀਂ, ਅਸਲ 'ਚ ਆਪਾਂ ਕੇਅਰ ਕਰਦੇ ਆ, ਜਿਹੜੀ ਆਪਣੀ ਘਰ ਦੀ ਆ ਯਾਰ ਬਹੁਤ ਚੰਗੀ ਆ, ਐਵੇਂ ਤੁਹਾਨੂੰ ਕਹਿ ਦਈਏ ਸਾਂਭ ਲੈਂਦੀ ਸਾਰਾ ਕੋਈ ਮਾੜਾ ਚੰਗਾ ਆਪਣਾ ਯਾਰ, ਹੋਰ ਕੀ ਚਾਹੀਦਾ। ਅੱਜ ਤੋਂ ਬਾਅਦ ਕੋਈ ਨਹੀਂ ਚਾਹੀਦਾ ਬੰਦੇ ਨੂੰ, ਜਿਹੜੇ ਬੰਦੇ ਦਾ ਮਾੜਾ ਚੰਗਾ ਸਾਂਭ ਲਵੇ ਜਨਾਨੀ, ਉਸ ਤੋਂ ਬਾਅਦ ਕੋਈ ਨਹੀਂ ਹੁੰਦਾ, ਠੀਕ ਨਹੀਂ? ਤੇ ਹੁਣ ਆਪਾਂ ਮਾੜਾ ਜਿਹਾ ਗਿਫਟ ਗੁਫਟ ਲੈ ਲਈਏ ਉਹਦੇ ਹੱਥ ਤੇ। ਲੈ ਵੀ ਮਿੱਤਰੋ ਪਹੁੰਚ ਗਏ ਸ਼ਾਪ ਤੇ ਮੋਗੇ ਦੀ ਤੇ, ਤੇ ਜਾ ਕੇ ਹੁਣ ਚੀਜ਼ਾਂ ਵੇਖਨੇ ਕਿਹੜੀ ਲੈ ਸਕਦੇ ਆਪਾਂ ਵਧੀਆ, ਪਸੰਦ ਕਿਹੜੀ ਆਉਂਦੀ ਤੁਹਾਡੀ ਭਰਜਾਈ ਨੂੰ। ਅੱਜ ਇੱਕ ਹੋਰ ਵੀ ਚੀਜ਼ ਹੈ, ਮੇਰੀ ਪਸੰਦ ਵੀ ਪਰਖੀ ਜਾਏ ਕਿ ਪਸੰਦ ਹੈਗੀ ਕਿ ਨਹੀਂ, ਜਿਹੜੀ ਮੈਨੂੰ ਪਸੰਦ ਆ ਤੇ ਉਹਨੂੰ ਵੀ ਪਸੰਦ ਆ ਕਿ ਉਹਨੂੰ ਪਸੰਦ ਆ ਮੈਨੂੰ ਪਸੰਦ ਕਿ ਨਹੀਂ। ਲਓ ਵੀ ਆਪਾਂ ਚੀਜ਼ ਲੈ ਲਈ ਆ, ਚੀਜ਼ ਲਈ ਆ ਚਾਂਦੀ 'ਚ, ਤੇ ਹੁਣ ਜਾ ਕੇ ਵੇਖਾਂਗੇ ਤੇ ਤੁਹਾਨੂੰ ਵੀ ਲਾਸਟ ਤੇ ਮੈਂ ਦੱਸੂਗਾ ਵੀ ਮੈਂ ਕੀ ਲਿਆ। ਇੱਕ ਹਲੇ ਹੋਰ ਚੀਜ਼ ਲੈਣੀ ਆ, ਉਹ ਲੈ ਲਈਏ। ਉਹ ਮੈਂ ਤੁਹਾਨੂੰ ਦੱਸ ਹੀ ਦੇਣਾ ਯਾਰ, ਕੁੜੀਆਂ ਨੂੰ ਟੈਡੀ ਪਸੰਦ ਹੁੰਦੇ ਆ, ਟੈਡੀ ਇੱਕ ਲੈ ਚੱਲੀਏ ਨਾਲ ਉਹਦੇ, ਉਹ ਜ਼ਰੂਰੀ ਆ ਨਾ। ਲਓ ਵੀ ਕੁੜੀਆਂ ਦੀ ਮੇਨ ਫੇਵਰਟ ਜਗ੍ਹਾ ਤੇ ਪਹੁੰਚ ਗਏ ਆ, ਜਿੱਥੇ ਕੁੜੀਆਂ ਦੇ ਆਣ ਕੇ ਦਿਲ ਡਿੱਗ ਪੈਂਦੇ ਆ। ਸੋਹਣਾ ਮਾੜਾ ਮੁੰਡਾ ਜਿੱਡਾ ਮਰਜ਼ੀ ਹੋਵੇ ਉਹਨੂੰ ਇਗਨੋਰ ਮਾਰ ਦਿੰਦੀਆਂ। ਕਾਰਨ ਕੀ ਹੁੰਦਾ? ਇੱਕ ਟੈਡੀ, ਟੈਡੀ ਪਿੱਛੇ ਇਹ ਬਈ ਦੁਨੀਆ ਨਾਲ ਵੀ ਲੜ ਪੈਣਗੀਆਂ। ਇੰਨਾ ਕੁੜੀਆਂ ਨੂੰ ਪਸੰਦ ਜੇ, ਮੈਂ ਤੁਹਾਨੂੰ ਸਹੀ ਦੱਸਾਂ ਹੈਂ, ਐਡਾ ਕੀ ਚਾਹੀਦਾ ਵਾ ਜਿੱਡੇ ਕਿ ਉੱਤੇ ਪਏ ਆ।
ਕਿੱਡਾ ਕੁ ਚਾਹੀਦਾ ਟੈਡੀ? ਆਹ ਸਾਈਜ਼ ਜਿਹੜੇ ਪਏ ਆ ਮੈਂ ਵਾਲੀ।
ਹਾਂ, ਜਿਹੜੀਆਂ ਜਿਹੜੀਆਂ ਕੁੜੀਆਂ ਨੂੰ ਪਸੰਦ ਹੋਵੇ ਨਾ ਟੈਡੀ, ਕਮੈਂਟ 'ਚ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰ 'ਚ ਭੈਣਾਂ ਨੂੰ ਤਾਂ ਜਾਂ ਹੋਰ ਉਹਨਾਂ ਦੀਆਂ ਰਿਸ਼ਤੇਦਾਰ ਨੂੰ ਪਸੰਦ ਹੋਵੇ ਤੇ ਉਹ ਵੀ ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਜਿਨ੍ਹਾਂ ਦੀਆਂ ਨਾਲ ਦੀਆਂ ਨੂੰ ਵੀ ਹੋਵੇ ਤੇ ਉਹ ਵੀ ਦੱਸਿਓ ਕਮੈਂਟ ਕਰ ਕਰਕੇ ਵੀ ਭਾਈ ਬੜਾ ਪਸੰਦ ਜੀ। ਰਿਵਿਊ ਦਿਓ ਟੈਡੀ ਬਾਰੇ ਮਾੜਾ ਜਿਹਾ ਕਰੀ ਚੈੱਕ ਤਰ੍ਹਾਂ। ਲਓ ਵੀ ਆ ਬੀਬੀਆਂ ਨੇ ਟੈਡੀ ਕਰਤਾ ਪੈਕ ਆਪਣਾ। ਟੈਡੀ ਤੁਹਾਨੂੰ ਮੈਂ ਬਾਅਦ ਚੋਂ ਵਿਖਾਊਂਗਾ ਕਿਹੜੇ ਰੰਗ ਦਾ, ਉਹ ਵੀ ਬਾਅਦ ਚ ਸਰਪ੍ਰਾਈਜ਼ ਪੈਕ ਕਰਾ ਲਿਆ। ਬਾਕੀ ਆਪਣੀ ਜਿਹੜੀ ਇੱਕ ਹੋਰ ਚੀਜ਼ ਲਈ ਉਹ ਵੀ ਪੈਕ ਕਰਾ ਲਈ ਆਪਾਂ। ਲਓ ਵੀ ਟੈਡੀ ਜੀ ਪਿੱਛੇ ਵਿਸ਼ਰਾਮ ਕਰਦੇ ਹੋਏ ਆਪਣੇ ਟੈਡੀ ਜੀ ਆਪਾਂ ਰੱਖ ਲਏ ਵਿੱਚ ਤੇ ਟੈਡੀ ਜੀ ਖੋਲਾਂਗੇ ਉੱਥੇ ਜਾ ਕੇ। ਤੇ ਹੁਣ ਮਿਲਦੇ ਆ ਤੁਹਾਨੂੰ ਥੋੜੇ ਜਿਹੇ ਟਾਈਮ ਤੋਂ ਬਾਅਦ, ਮੌਕੇ ਤੇ ਪਹੁੰਚ ਕੇ ਪੁੱਛ ਲਈਏ ਕਿੱਥੇ ਆ ਗਏ, ਕਿੱਥੇ ਨਹੀਂ ਰਹਿ ਗਏ ਕਿ ਨਹੀਂ। ਡਿਨਰ ਤੇ ਆਉਂਦੇ ਪਏ, ਉਹਨੂੰ ਨਹੀਂ ਜਮਾਂ ਵੀ ਪਤਾ ਕਿ ਮੈਂ ਡਿਨਰ ਤੇ ਉੱਥੇ ਆਈ ਜਾਣਾ। ਉਹਦੇ ਹਿਸਾਬ ਨਾਲ ਐ ਆ ਕਿ ਆਪਾਂ ਪੀ ਪੂ ਕੇ ਹੋਏ ਫਿਰਦੇ ਟੁੰਨ, ਆਪਾਂ ਨਹੀਂ ਆਉਣਾ। ਮੈਂ ਗਿਆ ਵਿਆਹ ਤੇ ਹੀ ਤੁਰਿਆ ਫਿਰਦਾ ਹਲੇ, ਵਿਆਹ ਤੇ ਨੱਚੀ ਗਈ ਜਾਂਦਾ। ਇਹ ਹੁਣ ਸਰਪ੍ਰਾਈਜ਼ ਆ ਕਿ ਮੈਂ ਯਕਦਮ ਪਹੁੰਚਾ। ਪਹਿਲਾਂ ਮੈਂ ਭੈਣ ਉਹਨਾਂ ਨੂੰ ਪੁੱਛਦਾ ਕਿੱਥੇ ਆ ਗਈਆਂ ਕਿੱਥੇ ਨਹੀਂ। ਬੁੱਕੇ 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 ਕਹਿੰਦੇ ਬੁੱਕੇ ਲੈ ਲੈ ਬੁੱਕੇ। ਇੱਕ ਨਾ ਅੰਕਲ ਹੁਣੇ ਸਾਨੂੰ ਮਿਲਿਆ, ਬਾਈ ਹੁਣਾਂ ਦਾ ਰਿਲੇਟਿਵ, ਉਹਨੇ ਬਹੁਤ ਸੋਹਣੀ ਗੱਲ ਕਹੀ ਬਾਈ। ਕੀ ਗੱਲ ਕਹੀ ਭਲਾ ਨੇ?
ਪੰਜਾਬ ਪੁਲਿਸ 'ਚ ਨੇ ਜੀ।
ਪੰਜਾਬ ਪੁਲਿਸ ਸੀ ਬਾਈ। ਤੇ ਅੰਕਲ ਉਹਨਾਂ ਨੇ ਗੱਲ ਬਾਈ ਡੂੰਘੀ ਕਹੀ, ਕਹਿੰਦਾ ਕਿ ਜਿਹੜਾ ਬੰਦੇ ਦਾ ਫਰੈਂਡ ਸਰਕਲ ਹੁੰਦਾ ਉਹ ਵੱਖਰਾ ਹੁੰਦਾ, ਪਰ ਜਿਹੜਾ ਇੱਕ ਬੰਦੇ ਨੇ ਪਰਿਵਾਰ ਨਾਲ ਵਿਚਰ ਲੈਣਾ, ਆਪਦੇ ਘਰਦਿਆਂ ਲਈ ਕਰ ਲੈਣਾ, ਉਹ ਕਹਿੰਦਾ ਸਾਰਿਆਂ ਨਾਲ ਸਦਾ ਬਹਾਰ ਚੀਜ਼ ਖੁਸ਼ੀ ਉਹ ਹੀ ਆ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਵਿਚਰ ਕੇ ਰਹਿੰਦਾ ਤੇ ਸੈੱਟ ਰਹਿੰਦਾ।
ਹਾਂ, ਗੱਲਾਂ ਬਹੁਤ ਡੂੰਘੀਆਂ ਕਹੀਆਂ ਉਹਨਾਂ ਨੇ ਔਰ ਸੋਹਣ ਸਿਆਣੀਆਂ ਗੱਲਾਂ ਕਹੀਆਂ। ਹੂੰ ਫੈਮਿਲੀ ਨਾਲ ਵਿਚਰ ਲੈਣਾ, ਸਦਾਬਹਾਰ ਚੀਜ਼ ਆ। ਪਰਿਵਾਰ ਨਾਲ ਵਿਚਰਦਾ,
ਇਸ ਲਈ ਲੜਿਆ ਨਾ ਕਰੋ ਭਰਾਵਾ, ਪਰਿਵਾਰ 'ਚ ਸਾਡੀਆਂ ਨੋਕ ਝੋਕ ਜਿਹੜੀ ਚੱਲਦੀ ਰਹਿੰਦੀ ਉਹ ਚੱਲਦੀ ਰਹਿੰਦੀ, ਪਰ ਪਿਆਰ ਨਾਲ ਰਿਹਾ ਕਰੋ ਜੀ।
ਪਿਆਰ ਬਣਾ ਕੇ ਰੱਖਿਆ ਕਰੋ।
ਐਵੇਂ ਨਿੱਕੀ ਨਿੱਕੀ ਗੱਲ ਦਾ ਗੁੱਸਾ ਨਾ ਕਰਿਆ ਕਰੋ ਮਾਂ ਪਿਓ ਦਾ, ਨਜ਼ਾਰੇ ਲਿਆ ਕਰੋ। ਇਹਨਾਂ ਦੀਆਂ ਗਾਲਾਂ ਕਰਕੇ ਇੱਥੇ ਪਹੁੰਚੇ ਆ ਤੇ ਗਾਂਹ ਪਹੁੰਚ ਜਾਣਾ ਆਪਾਂ। ਗਾਲਾਂ ਖਾਂਦੇ ਰਹੋ ਤੇ ਤਰੱਕੀ ਕਰਦੇ ਰਹੋ। ਪੰਜਾਬੀਆਂ ਦੀ ਮੇਨ ਡੋਜ਼, ਜਿੰਨੀ ਵੱਧ ਗਾਲ ਖਾਓਗੇ ਉਨੀ ਵੱਧ ਤਰੱਕੀ ਕਰੋਗੇ, ਕਿ ਨਹੀਂ ਬਾਈ?
ਤਰੱਕੀ ਕਰੋਗੇ।
ਜਿਹਨੂੰ ਜ਼ਿਆਦੀਆਂ ਗਾਲਾਂ ਪੈਂਦੀਆਂ ਉਹ ਜ਼ਿਆਦਾ ਤਰੱਕੀ ਕਰੀ ਜਾਂਦਾ।
ਬਿਲਕੁਲ ਬਿਲਕੁਲ, ਜਿਹਨੂੰ ਜ਼ਿਆਦਾ ਉਨੀ ਜ਼ਿਆਦਾ ਤਰੱਕੀ ਕਰਦੇ ਆ।
ਪਰ ਘਰਦਿਆਂ ਦੀਆਂ, ਲੋਕਾਂ ਦੀਆਂ ਨਹੀਂ। ਲੋਕਾਂ ਹੀ ਕੌਣ ਲੱਗਦੇ ਆਪਾਂ ਗਾਲਾਂ ਕੱਢਣ ਵਾਲੇ?
ਲੋਕਾਂ ਦੇ ਨਹੀਂ ਸਾਰੇ ਲੱਗਦੇ।
ਲੋਕਾਂ ਦਾ ਨਹੀਂ ਕੋਈ ਗਾਲ ਗੁਲ ਕੱਢਣ ਵਾਲਾ ਕੰਮ ਹੈਗਾ। ਘਰਦਿਆਂ ਦੀਆਂ ਗਾਲਾਂ ਖਾਓ, ਉਹ ਜ਼ਰੂਰੀ ਕਿ ਨਹੀਂ ਬਈ?
ਬਿਲਕੁਲ ਯਾਰ,
ਇਸ ਲਈ ਕਹਿੰਦੇ ਕਿਹਾ ਸੀ, ਕਹਿੰਦੇ ਵੱਡਿਆਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਘਿਓ ਦੀਆਂ ਨਾਲਾਂ, ਬਸ ਬਸ ਬਸ, ਬਿਲਕੁਲ ਬਿਲਕੁਲ।
ਯੈਸ। ਲਓ ਜੀ, ਉੱਥੇ ਪਹੁੰਚ ਗਏ ਆ ਜਿੱਥੇ ਹੁਣ ਸਾਰੀ ਫੈਮਿਲੀ ਡਿਨਰ ਕਰਨ ਆਈ ਹੋਈ ਆਪਣੀ। ਆਪਾਂ ਨੂੰ ਇਹ ਬੜਾ ਸੁੱਖ ਆ ਕਿ ਤੁਹਾਡੀ ਭਰਜਾਈ ਗੱਡੀ ਚਲਾ ਲੈਂਦੀ ਆ, ਜੇ ਆਪਾਂ ਘਰੇ ਨਾ ਵੀ ਹੋਈਏ ਸਾਰੀ ਫੈਮਿਲੀ ਨੂੰ ਡਿਨਰ ਕਰਨ ਤੁਹਾਡੀ ਭਰਜਾਈ ਲੈ ਆਉਂਦੀ ਆ। ਇਹ ਬੜਾ ਫਾਇਦਾ ਜੀ ਆਪਾਂ ਨੂੰ, ਤੁਹਾਨੂੰ ਸਹੀ ਦੱਸਾਂ। ਤੇ ਹੁਣ ਉਹ ਆਪ ਆ ਕੇ ਬੈਠੀਆਂ ਤੇ ਡਿਨਰ ਕਰਨ ਦਈਆਂ ਤੇ ਆਹ ਚੱਕ ਆਪਾਂ ਆ ਗਏ ਹੁਣ, ਪਹੁੰਚ ਗਏ ਬਾਹਰ। ਟੱਬਰ ਟੱਚ ਨੇ ਹੁਣ ਕਰ ਲਿਆ ਡਿਨਰ ਵਾਲੇ ਜੇ, ਹੁਣ ਗੱਡੀਆਂ 'ਚ ਬਹਿਣ ਲੱਗੇ ਆ ਤੇ ਤੁਹਾਨੂੰ ਘਰੇ ਜਾ ਕੇ ਅਸੀਂ ਗਿਫਟ ਖੋਲ ਕੇ ਵਿਖਾਉਣੇ ਆ ਕੀ ਕੀ ਲਿਆ ਅਸੀਂ। ਵੜ ਜਾਓ ਵੜ ਜਾਓ ਸਾਰੀਆਂ ਬੀਬੀਆਂ ਅੰਦਰ। ਉਤਰੋ ਛੋਟੂਓ ਮੋਟੂਓ, ਚਲੋ ਥੱਲੇ ਸਮਾਨ ਲੈ ਕੇ ਉਤਰੋ ਸਾਰਾ। ਅਜੀਤ ਕੌਰ ਜੀ, ਕਿਆ ਕਹਿਣਾ ਚਾਹੋਗੇ?
ਮੈਂ ਨਹੀਂ ਕੁਛ ਵੀ ਕਹਿਣਾ ਚਾਹੂੰਗੀ।
ਵੇ ਡਿਨਰ ਕਰਕੇ ਆ ਗਈ ਤੂੰ ਹੈ,
ਹਾਂ, ਮੇਰੀ ਤਾਂ ਊਂ ਬੱਸ ਕਰਾ ਦਿੰਦੇ ਤੁਸੀਂ ਤੇ।
ਗੁਲਦਸਤਾ ਫੜ ਲਿਆ ਤੁਸੀਂ? ਏਕਮ
ਬਾਰੀਆਂ ਨਹੀਂ ਬੰਦ ਕਰਨੀਆਂ।
ਕਿਵੇਂ ਆ?
ਮੈਨੂੰ ਵੀ ਘਰਬਾਹਟ ਹੋਈ ਜਾਂਦੀ ਹੈ ਤਾਂ।
ਘਰਬਾਹਟ ਹੋਈ ਜਾਂਦੀ ਹੈ।
ਘਰਬਾਹਟ ਹੁੰਦੀ ਲੋਕਾਂ ਦੀ ਘਬਰਾਹਟ ਹੁੰਦੀ ਹੈ, ਕਿਹਦੀ ਘਰਬਾਹਟ ਹੁੰਦੀ ਹੈ।
ਇਹ ਰੀਅਲ ਰੋਜ਼ ਹੈ। ਤੈਨੂੰ ਘਰਬਾਹਟ ਹੁੰਦੀਆਂ ਨਹੀਂ ਹੁਣ ਜੋ ਵੀ ਤੇਰੇ ਕੰਮ ਹੋਏ ਨਾ, ਤੂੰ ਟਪਾਈ ਤਾਂ ਜਾਨਾ ਉਹਨੂੰ।
ਉਹ ਪਾਟਿਆ ਮੈਂ।
ਵੇਖੀ ਪ੍ਰਾਪਤ ਹੋਣੇ ਪਾਟਾ ਤੂੰ ਚਲਾ ਕੇ ਮਾਰਿਆ ਉਹਨੇ, ਮੇਰੇ ਸਾਹਮਣੇ ਮਾਰਿਆ, ਤੂੰ ਟੱਪਾ ਨਹੀਂ ਦਵਾਇਆ? ਦਵਾਇਆ ਤੂੰ ਟੱਪਾ, ਮੰਨ ਜਾ। ਨਹੀਂ ਨਹੀਂ ਦਾ ਹਾਂ। ਇਹ ਕੰਮ ਨੂੰ ਘਰਬਾਹਟ ਹੁੰਦੀ। ਉਹ ਵੀ ਕੇਕ ਖੋਲਿਆ ਜਾ ਰਿਹਾ ਏ।
ਅਮਨਦੀਪ
ਮੇਰੇ ਵੀਰਿਓ, ਸੰਧੂ ਵੱਲੋਂ।
ਸੰਧੂ ਵੱਲੋਂ।
ਇਹ ਆ ਚੱਕ।
ਸਰਦਾਰਨੀ ਹਰਮਨਪ੍ਰੀਤ ਕੌਰ ਦਾ ਕੇਕ।
ਹਰਮਨਪ੍ਰੀਤ ਕੌਰ ਸੰਧੂ ਦਾ ਕੇਕ ਖੋਲਿਆ ਜਾ ਰਿਹਾ ਏ।
ਸੰਧੂ ਦਾ ਕੇਕ ਖੋਲਿਆ। ਇਹ ਆਦੇ ਆਪ ਨੂੰ ਢਾਈ ਢਾਈ ਵਾਲਾ ਚ ਗਿਣਦੀ ਰਹਿੰਦੀ ਹੈ ਤੂੰ ਭੈਣੇ।
ਯੈਸ। ਤੂੰ ਢਾਲੀ ਵਾਲਾ ਚ ਗਿਣਦੀਆਂ ਨੇ, ਹੁਣ ਤੂੰ ਸੰਧੂ ਹੋ ਗਈ ਆ।
ਲੈ, ਐਡਾ ਕੀ ਦਿਲ ਨਿੱਕੇ ਤੇਰਾ।
ਉਹ ਲੈ ਕਮਲੀਏ।
ਬਾਹਲਾ ਛੋਟਾ ਦਿਲ ਆ ਤੇਰਾ ਤਾਂ ਭਰਾਵਾ।
ਹਾਏ ਓ ਰੱਬਾ।
ਇਹਦੇ ਨਾਲ ਵੱਡਾ ਤਾਂ ਇਹਦੇ ਘਰਦਿਆਂ ਨੇ ਤੱਕ ਦਿਲ
ਕੇਕ ਕੇਕ ਪਤਾ ਕਿਉਂ ਇਹ ਲਿਆਂਦਾ ਛੋਟਾ ਮੈਂ?
ਇਹ ਛੋਟਾ ਜਿਹਾ ਦਿਲ ਤੇਰਾ।
ਮੈਂ ਕਿਹਾ ਇਹ ਖਾਦਾ ਜਾਊਗਾ, ਵੇਸਟ ਨਾ ਹੋਊਗਾ।
ਨਿੱਕਾ ਜਿਹਾ ਹੀ ਦਿਲ ਆ ਤੇਰਾ।
ਮੇਰਾ ਦਿਲ ਵੇਸਟ ਨਹੀਂ ਹੋਣਾ ਚਾਹੀਦਾ।
ਕਿੱਡਾ ਕੁ ਘਰ ਵਾਲੇ ਦਾ ਦਿਲ ਵੇਖ
ਬਾਹਲਾ ਬਾਹਲਾ ਵੱਡਾ ਦਿਲ ਵੇਸਟ ਹੀ ਹੁੰਦਾ ਕਮਲਗੇ।
ਬਾਹਲਾ ਵੱਡੇ ਦਿਲ
ਮੰਮੀ ਦੱਸ, ਬਾਹਲਾ ਵੱਡਾ ਦਿਲ।
ਐਡੀ ਕੁੜੀ ਵੱਡੇ ਦਿਲ ਚ ਸਮਾਨ ਹੋਣੀ, ਲੈ ਦੱਸ, ਇੰਨੇ ਕੁ ਦਿਲ ਚ।
ਕਮਲਗੇ, ਇੰਨੇ ਦਿਲ ਚ ਵੇਖੀ ਵੇਲਾ ਵੇਸਟ ਨਹੀਂ ਹੁੰਦਾ, ਸਾਰਾ ਪੂਰਾ ਪੂਰਾ ਸਾਡਾ ਕੰਮ।
ਦਸ ਭੋਰਾ ਕੁ ਦਿਲ। ਹਰ ਬੜੇ ਤਾਂ ਤੈਨੂੰ ਨਾ ਹੋਈ ਟੀਚਰ ਹੀ ਕੀਤੀ ਆ ਤੇਰੀ ਦਿਲ ਇਹ ਤੇਰਾ ਕੋਈ ਜਨਮ ਦਿਨ ਨਹੀਂ ਟੀਚਰ ਹੋਈ ਤੇਰੇ ਨਾਲ।
ਹਾਏ ਓ ਰੱਬਾ। ਨਹੀਂ ਟੀਚਰ ਨਹੀਂ। ਤੂੰ ਦਿਲ ਵੇਖ, ਵੱਡਾ ਛੋਟਾ ਨਾ ਵੇਖ, ਤੂੰ ਦਿਲ ਵੇਖ, ਮਿੰਤ ਵਾਲੀ ਗੱਲ ਏ।
ਵੱਡਾ ਹੋਣਾ ਜ਼ਰੂਰੀ ਸੀ, ਵੱਡਾ ਹੋਣਾ ਨਿੱਕੂ ਜਿਹਾ ਚਿੜੀ ਦੇ ਪਿੱਠ ਜਿਹੜਾ ਦਿਲ ਹੈ ਨਾ।
ਤੂੰ ਦਿਲ ਵੇਖ ਮਰ ਜਾਣਗੇ, ਵੱਡਾ ਛੋਟਾ ਨਾ ਵੇਖ। ਹਾਏ ਓ ਰੱਬਾ, ਨਹੀਂ ਦਿਲ ਵੇਖ, ਐ ਟੀਚਰਾਂ ਕਰਨੀਆਂ ਇਹ ਤਾਂ ਹੈਗੀ ਆ, ਮੈਂ ਇਹਨੂੰ ਐਵੇਂ ਲੂਤੀਆਂ ਲਾਉਂਦੀ ਆ।
ਬਹੁਤ ਬਹੁਤ ਮਾੜੀ ਹੋਈ ਹਰਮਨ, ਹਰਮਨ ਕੋਈ ਲੂਤੀ ਨਹੀਂ ਲੱਗਦੀ।
ਦੱਸ ਦਿਲ ਦਿਲ ਹੁੰਦਾ ਨਾ, ਵੱਡੇ ਛੋਟੇ ਦਾ ਕੀ ਮਤਲਬ
ਦੱਸ ਚੂ ਚੂਹੀ ਦੇ ਚੂਹੀ ਦੇ ਪਹੁੰਚੇ ਜਿੱਡਾ ਦਿਲ ਆ।
ਉਹ ਦਿਲ ਤਾਂ ਲਿਆਂਦਾ ਤਾਂ ਹੈ ਨਾ, ਇਹ ਤਾਂ
ਆ?
ਐਡਾ ਕੁ ਐਡਾ ਕੁ ਐਡਾ
ਵੇਖੋ ਨਾ।
ਐਵੇਂ ਏਡਾ ਕੁ ਏਡਾ ਕੁ, ਐਵੇਂ ਏਡਾ ਕੁ ਇੱਥੇ।
ਕੁ ਐਡਾ ਕੁ ਦਿਲ ਤੇਰਾ, ਐਡਾ ਕੁ, ਐਡੇ ਕੁ ਦਿਲ ਜਿੱਡਾ।
ਮੈਂ ਦਿਲ ਪੂਰਾ ਵਧੀਆ ਆਪਣਾ, ਆਪਣਾ ਦਿਲ ਹੈਗਾ ਪੂਰਾ ਵਧੀਆ, ਵੇਖੋ
ਕੇਕ ਤਾਂ ਲੈ ਕੇ ਆਂਦਾ ਨਾ,
ਲੈ ਐਡਾ ਆਪਣੀ ਫੈਮਿਲੀ ਦੇ ਸਾਈਜ਼ ਵੇਖੋ, ਕੋਈ ਗੱਲ ਕੇਕ
ਭਾਵੇਂ ਏਡਾ ਭਾਵੇਂ।
ਫੈਮਿਲੀ ਦੇ ਸਾਈਜ਼ ਤੇ ਹੁਣ ਮੈਂ ਤੁਸੀਂ ਹੁਣ ਡਿਨਰ ਖਾਦਾ, ਤੁਸੀਂ ਥੋੜਾ ਥੋੜਾ ਕੇਕ ਖਾਇਓ ਨਾ, ਮਿੱਠਾ ਹੈ।
ਵੇਖ। ਐਡੇ ਕੁ ਕੇਕ ਨੂੰ ਕੱਟਣ ਲਈ ਐਡੀ ਵੱਡੀ ਕਰਦਾ
ਆ ਆ ਜ਼ੁਲਮ ਆ, ਆ ਜ਼ੁਲਮ ਆ ਭਾਈ।
ਆ। ਹੁਣ ਚੱਲਣਗੇ ਆਰੀਆ ਦਿਲ ਦੇ ਉੱਤੇ ਨਿੱਕੇ ਦੇ।
ਆ ਜਾ ਸਾਰੇ ਜਾਣੇ
ਚਲ ਆ ਜਾ।
ਉਹ ਵੇਖ ਲੈ, ਮਿਰਚਾਂ ਨਾ ਲੱਗੀਆਂ ਹੁਣ ਕਰਦੇ ਨੂੰ, ਉਹ ਕਰਦੇ ਨੂੰ ਮਿਰਚਾਂ ਨਾ ਲੱਗੀਆਂ ਹੁਣ ਧੋ ਕੇ ਲਿਆਉਣੀ ਸੀ।
ਸਾਰੇ ਸਾਰੇ ਆ, ਸਾਰੇ ਆਓ।
ਆ ਸੀ ਸੀ ਨਾ ਕਰੇ ਬਾਅਦ ਚੋਂ।
ਮਗਰੋਂ ਸੀ ਸੀ ਆ ਬਰਥਡੇ
ਲਓ ਵੀ ਹਰਮਨ ਦਾ ਦੂਰਾ ਹੈਪੀ ਬਰਥਡੇ। ਲਓ ਵੀ ਦੂਰੇ ਹੈਪੀ ਬਰਥਡੇ ਸਾਰਿਆਂ ਨੂੰ। ਖਾਓ ਖਾਓ
ਖਾ ਲਓ ਸਾਰੇ ਆਪੇ।
ਕੇਕ ਸਵਾਦ ਆ ਨਾ?
ਕੱਟਣ ਲੱਗਾ, ਵੇਖ ਲੈ ਪਹਿਲਾ ਗਿਫਟ।
ਪਹਿਲਾ ਗਿਫਟ ਖੋਲ ਕੇ ਵਿਖਾ। ਨਹੀਂ ਗਿਫਟ ਖੋਲ ਕੇ ਵਿਖਾ ਮੈਨੂੰ।
ਤੇ ਤੂੰ ਖੋਲ ਦਿੱਤਾ ਤੇ ਹੁਣ ਉਹ ਕਹਿੰਦਾ ਖੋਲ ਕੇ ਵਿਖਾ।
ਆਪ ਨਹੀਂ ਖੋਲ ਸਕਦਾ, ਆਪ ਨਹੀਂ ਖੋਲੀ ਦਾ ਹੁੰਦਾ। ਹੁਣ ਗਿਫਟ ਉਹਨੇ ਖੋਲਣਾ।
ਤੇ ਤੂੰ ਖੋਲ ਕੇ ਦਿੱਤਾ ਪਹਿਲਾਂ ਦੋ ਢੇੜਿਆ ਕਰ।
ਖੋਲ, ਆ ਵੇ, ਆ ਲੈ, ਖਲਾਰੇ ਪਏ ਨੇ, ਤੂੰ ਵੇਖ।
ਲੈ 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 ਮੰਮੀ, ਉਹ ਤਾਂ ਆ ਕੀ ਫਿਰਦਾ ਆ ਆ ਜਾਂਦਾ ਕੀ ਦੱਸ ਆ ਕੋਈ ਚੀਜ਼ ਦੇਣ ਵਾਲੀ?
ਆ ਦੱਸ, ਦੱਸ, ਸੋਹਣਾ ਨਾ, ਸੋਹਣਾ ਨਾ? ਹਾਂ।
ਹਾਂ, ਸੋਹਣਾ ਇੱਥੇ।
ਓਏ ਭੈਣ ਚੋ,
ਹਾਏ ਹਾਂ,
ਹਾਏ ਰੱਬਾ, ਓਏ ਗੱਡੀ 'ਚ ਜਾ ਕੇ ਵੇਖੀ, ਮੇਰੇ ਤੋਂ ਡਿੱਗ ਪਿਆ ਸੀ।
ਕੀ ਡਿੱਗ ਪਿਆ?
ਇੱਥੇ ਮੇਰੇ ਜੇਬ 'ਚ ਪਾਇਆ ਸੀ ਮੈਨੂੰ ਲੱਗਦਾ। ਆਹਾਹਾ, ਅਸੀਂ ਜਿਹੜਾ ਗਿਫਟ ਸਪੈਸ਼ਲ ਲਿਆ ਸੀ ਸੱਟ ਆਈ ਜਿੱਥੇ ਡਿਨਰ ਕਰਨ ਦਾ ਸੀ, ਮੈਂ ਸੱਟ ਆਇਆ ਸੀ ਗਲਤੀ ਨਾਲ ਭਰਾਵਾ, ਇਹ ਚ ਕਿਹੜੀ ਗੱਲ ਆ। ਵਿਆਹ ਤੋਂ ਆਏ ਬੌਂਦਲੇ ਨਹੀਂ ਪਤਾ ਲੱਗਾ ਤੇ ਚਲੋ ਆਪਣਾ ਭਰਾ ਮੋਗੇ ਤੋਂ ਸੈਮ, ਉਹਨੂੰ ਭੇਜਿਆ, ਮਿਲ ਗਈ ਜੇ। ਆਉਂਦੀ ਪਈ ਹੁਣ ਡੱਬੀ ਆਪਣੀ। ਸੌਰੀ ਤੁਹਾਡਾ ਮਾੜਾ ਜਿਹਾ ਵਲੌਗ ਲੰਮਾ ਹੋ ਗਿਆ, ਨਹੀਂ ਤਾਂ ਤੁਹਾਨੂੰ ਪਹਿਲਾਂ ਹੀ ਵਿਖਾ ਦੇਣੀ ਸੀ ਗਿਫਟ ਵਾਲੀ ਖੋਲ ਕੇ ਡੱਬੀ ਕੀ ਲਿਆਂਦਾ ਮੋਟੋ ਵਾਸਤੇ। ਚਲ ਹੁਣ ਆ ਚੱਲੀ ਤੇ ਹੁਣ ਵਿਖਾਉਣਾ ਮੈਂ ਤੈਨੂੰ ਕੀ ਲਿਆਂਦਾ ਮੈਂ।
ਮੈਂ ਤਾਂ ਜਿਹੜੀ ਕੋਈ ਚੀਜ਼ ਲਿਆਈ ਉਹ ਤੇ ਮੈਂ ਚੀਜ਼ ਰਹਿ ਗਈ।
ਹਾਂ, ਚੀਜ਼ ਰਹਿ ਗਈ ਸੀ ਤੇ ਬਾਈ ਨਾ ਹੁੰਦਾ ਤੇ ਆਪਣੀ ਬਾਹਰ ਰਹਿ ਗਈ ਸੀ ਪੱਕੀ ਤੇ।
ਹਾਂ,
ਲੈ ਹੁਣ ਆ ਮੋਟੋ ਖੋਲ ਕੇ ਕੀ ਆਈ। ਓਹੋ, ਖੋਲ ਕੇ ਵੇਖੋ।
ਫੇਰ ਅਸੀਂ ਇਹ ਦੂਜੀ ਕਹਿੰਦੀ ਸੰਦੀਪ ਕਈ ਜੀ ਤੇ ਤੇਰੀ ਜੇਬ ਆ ਜਿਹਦੇ ਉੱਤੇ ਜਾਣਾ ਤੇ ਤੂੰ ਚਾਬੀ ਛੱਡ ਕੇ ਤੇ ਜਾਂ ਤੇ ਤੇਰਾ ਉੱਥੇ ਡਿੱਗ ਪਿਆ ਵਾ ਵੀ ਜਿੱਥੋਂ ਚਾਬੀ ਤੂੰ ਕੱਢੀ ਸੀ।
ਲੈ ਵੀ ਇਹ ਜਿਹੜੀ ਚੀਜ਼ ਦਾ ਸਸਪੈਂਸ ਬਣਿਆ ਸੀ ਉਹ ਰਿਵੀਲ ਹੋਣ ਲੱਗਾ ਜੇ। ਜਿਹੜੀ ਚੀਜ਼ ਲਿਆਂਦੀ ਸੀ ਮਹਿੰਗੀ ਨਹੀਂ ਹੈਗੀ ਇੰਨੀ, ਚੱਲ ਜਿੰਨੇ ਕੁ ਜੋਗਾ ਸੀ ਉਨੀ ਕੁ ਲੈ ਆਇਆ ਮੈਂ।
ਇਹਨੇ ਵੀ ਮਾਮਾ ਕੀਤਾ ਮੈਂ ਜਿੱਥੋਂ ਪੁੱਛ ਲਿਆ ਮੁੜ ਕੇ ਫਿਰ।
ਬਾਕੀ ਹੁਣ ਤੇਰੇ ਤੇ ਤੈਨੂੰ ਪਸੰਦ ਆਉਂਦੀ ਕਿ ਨਹੀਂ। ਇੱਥੇ ਰੱਖ ਇਹ, ਉਹ ਚੱਕ ਖੁੱਲ ਗਈ ਇਹ। ਉਹ ਵੇ ਆ ਕਿ ਡਿੱਗ ਪਿਆ। ਉਹ ਆ ਗਿਆ। ਇਹ ਲਿਆਂਦਾ ਤੁਹਾਡੇ ਹੱਥ ਮੋਰਨੀ ਫੜ ਪਾਲਾ ਦੇ ਬਾਅਦ ਚਾਂਦੀ ਦੀ ਮੋਰਨੀ, ਚਾਂਦੀ ਦੀ ਮੋਰਨੀ ਹੈ।
ਮੋਰਨੀ ਤਾਂ ਬਣ ਗਈ, ਤੇਰੇ ਤੇ ਹੋਸ਼ ਉੱਡ ਗਏ, ਤੇਰੇ ਤੇ ਹੋਸ਼ ਉੱਡ ਗਏ, ਤੇਰੀ ਤੇ ਮੋਰਨੀ ਬਣ ਗਈ।
ਮੋਰਨੀ ਤਾਂ ਬਣ ਗਈ ਸੀ ਤੇ ਹੋਰ ਕੀ ਆ, ਬੁਰਾ ਹਾਲ ਹੋ ਗਿਆ ਸੀ।
ਹੈਂ?
ਮੈਨੂੰ ਕਹਿੰਦੀ ਕਿੰਨਾ ਮਹਿੰਗਾ ਸੀ, ਕਿੱਥੇ ਸੱਟ ਆਇਆ ਤੂੰ, ਤੈਨੂੰ ਧਿਆਨ ਨਹੀਂ ਰਹਿੰਦਾ ਤੇ ਇਦੋਂ ਚੰਗਾ ਲੈਂਦਾ ਹੀ ਨਾ।
ਚੀਜ਼ ਤੇ ਭਾਵੇਂ ਪੰਜੀ ਦੀ, ਚੀਜ਼ ਤੇ ਭਾਵੇਂ ਪੰਜੀ ਦੀ ਹੋਵੇ।
ਮੈਨੂੰ ਕਹਿੰਦੀ ਲੈਂਦਾ ਹੀ ਨਾ। ਆਹੋ, ਕਹਿੰਦੀ ਲੈਂਦਾ ਹੀ ਨਾ ਇਦੋਂ ਚੰਗਾ ਤਾਂ ਜੇ ਸੱਟ ਕੇ ਹੀ ਆਉਣਾ ਸੀ। ਮੈਂ ਕਿਹਾ ਨਹੀਂ ਨਹੀਂ, ਵਾਹ ਰਹਿ ਗਿਆ ਹੁਣ ਭੁਲੇਖੇ ਨਾਲ, ਗਲਤੀ ਨਾਲ ਮੈਂ ਕਿਹਾ ਰਹਿ ਗਿਆ, ਮੈਂ ਕਿਹੜਾ ਜਾਣ ਕੇ ਸੱਟਿਆ ਵਾ।
ਆਹੋ, ਚੀਜ਼ ਤੇ ਭਾਵੇਂ ਪੰਜੀ ਦੀ ਹੋਵੇ। ਜਾਣ ਕੇ ਸੱਟਿਆ ਵਾ।
ਉਹੀ ਤਾਂ ਗੱਲ ਆ। ਮਾਂ ਲੱਭਾ ਜਸਪਾਲੇ ਲਿਆ ਕੇ ਰੱਖੀਏ, ਹੁਣ ਸੁੱਤਾ ਪਿਆ ਲੈ, ਛੇਤੀ ਕਰ, ਛੇਤੀ ਆ। ਹੈਪੀ ਬਰਥਡੇ ਹੋ ਗਿਆ ਗੱਗੂ ਦਾ ਓਏ, ਠਾਲਿਆ ਗੱਗੂ ਓਏ। ਆਹ ਠੰਡ ਲੱਗ ਗਈ ਓਏ, ਠੰਡ ਲੱਗ ਗਈ ਓਏ।
ਤੁਹਾਨੂੰ ਵਧਾਈਆਂ ਬਾਲੀਆਂ ਬਹੁਤ।
ਹੈਪੀ ਬਰਥਡੇ, ਚਲ ਆ ਕੇ ਕਟੀਏ ਨਵਾਂ ਸਾਲ।
ਵਾਲਾ ਸਾਲ ਅੱਜ
ਚਲੋ ਚਲੋ ਉੱਠੋ ਕੇਕ ਕੱਟੀਏ। ਹਰਮਨ ਦਾ ਜਨਮ ਦਿਨ ਖਤਮ ਹੋਇਆ, ਗੱਗੂ ਦਾ ਨਾਲ ਹੀ ਸਟਾਰਟ ਹੋ ਜਾਂਦਾ। ਇਹ ਸਾਡੇ ਘਰ 'ਚ ਦੋ ਬੰਦਿਆਂ ਦੇ ਇਕੱਠੇ ਹੀ ਆਉਂਦੇ ਜਨਮ ਦਿਨ, ਇੱਕ ਦਾ ਗਿਆਰਾਂ ਨੂੰ, ਇੱਕ ਦਾ ਬਾਰਾਂ ਨੂੰ। ਗੜਮ ਗੜਮ ਕਰਦੇ। ਹੁਣ ਗੱਗੂ ਜੀ ਆ ਗਏ, ਗੱਗੂ ਜੀ ਨੂੰ ਕੇਕ ਆ ਕੌਣ ਲੈ ਕੇ ਆਇਆ ਐਡਾ ਸੋਹਣਾ? ਗੱਗੂ ਜੀ ਹੈਪੀ ਬਰਥਡੇ। ਆ ਲੈ ਕੇ ਆਇਆ ਸੈਮ ਵੀਰਾ, ਆ ਲੈ ਕੇ ਆਏ ਆਪਣੇ ਜਸਪਾਲ ਹੋਣੀ, ਜਸਪਾਲ ਸੰਧੂ ਹੋਣੀ।
ਇਹ ਵਿਚਾਰਾ ਇਹ ਇਹ ਘੰਟਾ ਖੱਪ ਖੱਪ ਕੇ ਮਿਲਿਆ ਏ।
ਖੱਪ ਖੱਪ ਕੇ ਘੰਟਾ ਇਹਨਾਂ ਨੇ ਕੇਕ ਲਿਆਂਦਾ।
ਓਏ ਆ ਗਿਆ ਉੱਤੇ, ਆ ਗਿਆ ਉੱਤੇ, ਉਹ ਵੱਡੇ ਵਾਲਾ ਕਾਕਾ ਆ ਗਿਆ ਉੱਤੇ।
ਓ ਮਾਈ ਗॉड।
ਆ ਗਿਆ ਜੀ।
ਇੱਕ ਤਾਂ ਏਡੇ ਏਡੇ ਫੋਨ ਫੜਾਏ ਮੈਨੂੰ, ਮੇਰੇ ਨਾ ਹੱਥਾਂ 'ਚ ਪੂਰੇ ਆਉਣ।
ਇਹ ਇੱਧਰ ਨੂੰ ਖੋਲਦਾ ਹੁੰਦਾ ਵਾ।
ਤਾਂ ਸਿੱਧਾ ਕੈਮਰਾ ਖੋਲ੍ਹਣ ਦਿਆਂ ਮੈਂ।
ਤੇ ਤੂੰ ਇੱਥੇ ਬਣਾ ਦੇ।
ਨਹੀਂ, ਜਮਨ ਨੂੰ ਉਠਾ ਲੈਂਦਾ ਪਰਾਂ।
ਬਸ।
ਓਕੇ।
ਚਲੋ।
ਹੈਪੀ ਮੈਂ ਚਲਾਉਣਾ, ਮੈਂ ਚਲਾਉਣਾ,
ਮੈਂ
ਮੈਂ ਚਲਾਉਣਾ, ਮੈਂ ਚਲਾਉਣਾ। ਇੱਕ ਤੇ ਠਹਿਰ ਆ ਫੁੱਸ ਨਿਕਲੇ।
ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ ਬਸ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਇਹਨਾਂ ਨੂੰ।
ਇਹ ਵੀ ਫੋਸੀ ਕੋਈ ਯਾਰ, ਇਹ ਫੋਸੀ ਮਿਲ ਗਿਆ।
ਕੰਮ ਖਰਾਬ ਹੋ ਗਿਆ। ਲੈ ਇਹ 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 ਬਹੁਤ ਘੱਟ ਚੱਲਦੇ ਆ, ਬਹੁਤ ਹੀ ਘੱਟ। ਹਾਂ, ਐ ਕਰਕੇ ਤੈਨੂੰ।
ਆਹ ਕਰਦੀ ਆ, ਕਰਦੀ ਇਹ।
ਚਲੋ ਚਲੋ, ਖਲਾਰ ਤੋਂ ਤਾਂ ਨੂੰ। ਓ ਵਾਓ,
ਓਏ ਓਏ, ਕੇਕ ਤੇ ਪੈ ਗਿਆ।
ਆ ਇਹਨਾਂ ਦੇ ਆ ਵੇ, ਆਪਦੇ ਸਿਰ ਆਪਦੇ ਸਿਰ ਤੇ।
ਆ ਲੈ ਅਮਰਤ।
ਚਲੋ, ਹੈਪੀ ਬਰਥਡੇ ਟੂ you, ਖੁਸ਼ ਮੇ
ਨਾ ਤਾਂ ਚੱਲਣ
ਰੁਕ
ਤੁਸੀਂ
ਤੋਂ ਫੇਰ ਉਹੀ ਪੁੱਤ ਡਰ ਗਏ।
ਜਾ, ਖਾ
ਉਹ ਘੁੰਮਦਾ ਹੀ ਆ ਭਰਾਵਾ।
ਥੋੜਾ ਜਿਹਾ।
ਇਹ ਮੇਰੇ ਨਹੀਂ ਹੋਣਾ, ਤੁਸੀਂ ਮੈਨੂੰ ਪਤਾ।
ਆ ਥੋੜਾ ਜਿਹਾ ਖਾ ਲਾ।
ਚਲਾ ਦਾ ਖਾਣਾ ਹੁਣ।
ਆ ਗਾ, ਆ ਗਾ, ਆ ਗਾ। ਹੂੰ।
ਆ ਗਿਆ, ਆ ਗਿਆ, ਆ ਗਿਆ। Happy birthday, happy birthday, happy birthday, happy birthday. ਆ ਖਾ ਲੋ, ਉਹ ਗੱਗੂ ਦਾ ਖਾ ਲੋ ਯਾਰ। ਆ ਕੀ ਗੱਲ ਕੀਤੀ?
ਫੇਰ ਕਰੀ, ਫੇਰ ਕਰੀ, ਖਵਾਈ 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 ਨੂੰ।
ਆਉਦੇ ਸੋਹਣੇ ਖਵਾਉਂਗਾ, ਫੜ।
ਖਵਾ ਖਵਾ।
ਇਹ ਬੱਚੀ ਨਹੀਂ ਕਰ ਦਿੰਦੇ।
ਓਏ ਖਾਣ ਲੱਗਦਾ ਫੇਰ ਨਹੀਂ ਖਵਾਉਣਾ।
ਓਏ, ਜਿਵੇਂ ਪਾਣੀ ਨਹੀਂ ਮਿਲਦਾ।